ਵੀਡੀਓ ਵਿੱਚ ਇਹ ਜਿਹੜੀ ਤੁਸੀਂ ਲੜਕੀ ਦੇਖ ਸਕਦੇ ਹੋ ਮਜ਼ਦੂਰੀ ਕਰ ਰਹੀ ਹੈ ਇੱਟਾਂ ਚੁੱਕ ਕੇ ਲਿਆ ਰਹੀ ਹੈ ਮਾਨਸਾ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਮੂਸਾ ਮੂਸਾ ਪਿੰਡ ਦੀ ਰਹਿਣ ਵਾਲੀ ਹੈ ਬਜ਼ੁਰਗ ਮਾਪੇ ਆ ਤੇ ਇੱਕ ਛੋਟਾ ਭਰਾ ਹੈ ਜਿਨ੍ਹਾਂ ਦੀ ਪਾਲਣ ਪੋਸ਼ਣ ਦਾ ਸਾਰਾ ਝੁਮਾ ਇਸ ਦੇ ਸਿਰ ਹੈ ਪਰ ਇਸ ਲੜਕੀ ਦੀ ਖਾਸੀਅਤ ਇਹ ਹੈ ਕਿ ਇਸ ਨੂੰ ਗਾਉਣ ਦਾ ਸ਼ੌਂਕ ਹੈ ਤੇ ਬਹੁਤ ਹੀ ਸੋਹਣਾ ਗਾਉਂਦੀ ਹੈ ਸ਼ਾਮ ਨੂੰ 5 ਵਜੇ ਤੋਂ ਬਾਅਦ ਮਾਨਸਾ ਰਿਆਜ ਕਰਨ ਜਾਂਦੀ ਹੈ ਜਿਸ ਵੀਰ ਕੋਲੇ ਰਿਆਜ ਕਰਦੀ ਹੈ ਉਹ ਆਪਾਂ ਨੂੰ ਅੱਜ ਇਸ ਕੁੜੀ ਕੋਲ ਲੈ ਕੇ ਪਹੁੰਚਿਆ ਸੀ ਤਾਂ ਇਸ ਨੇ ਦੱਸਿਆ ਕਿ ਮੈਂ ਮਿਸਤਰੀਆਂ ਨਾਲ ਦਿਹਾੜੀ ਮਜ਼ਦੂਰੀ ਕਰਕੇ ਤੇ ਆਪਣੇ ਮਾਤਾ ਪਿਤਾ ਦਾ ਪਾਲਣ ਪੋਸ਼ਣ ਕਰਦੀ ਹਾਂ ਉੱਥੇ ਹੀ ਗਾਇਕੀ ਵਿੱਚ ਵੀ ਕਿਸਮਤ ਅਜਮਾਰੀ ਹਾਂ ਇਹ ਕੁੜੀ ਨੇ ਆਪਣਾ ਇੱਕ ਗੀਤ ਰਿਕਾਰਡ ਕਰਵਾਉਣਾ ਹੈ ਜਿਸ ਦਾ ਖਰਚਾ 20 ਤੋਂ 25000 ਰੁਪਏ ਦੱਸਿਆ ਜਾ ਰਿਹਾ ਹੈ ਇਸ ਕੁੜੀ ਦਾ ਕਹਿਣਾ ਹੈ ਕਿ ਮੈਂ ਦਿਨ ਰਾਤ ਮਿਹਨਤ ਕਰਕੇ ਆਪਣਾ ਗੀਤ ਰਿਕਾਰਡ ਕਰਵਾਵਾਂਗੀ ਅਤੇ ਮੈਂ ਆਪਣੇ ਮਾਪਿਆਂ ਦਾ ਸੁਪਨਾ ਪੂਰਾ ਕਰਨਾ ਚਾਹੁੰਦੀ ਹਾਂ ਆਪਣੇ ਭਰਾ ਨੂੰ ਪੜਾਉਣਾ ਚਾਹੁੰਦੀ ਹਾਂ ਬਹੁਤ ਵੱਡਾ ਸੁਪਨਾ ਹੈ ਤੇ ਮੇਰੀ ਕੋਸ਼ਿਸ਼ ਹੈ ਕਿ ਮੇਰੇ ਮਾਪੇ ਵੀ ਮੇਰੇ ਇਸ ਲੜਕੀ ਨੂੰ ਅੜੀਕ ਹੈ ਕਿ ਕੋਈ ਸੱਜਣ ਇਸ ਦੀ ਮਦਦ ਕਰੇ ਅਤੇ ਇਸ ਦਾ ਗਾਣਾ ਰਿਕਾਰਡ ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਵੀਰਪਾਲ ਕੌਰ ਜੀ ਮੈਂ ਮੂਸੇਪਿੰਡੀ ਰਹਿਣ ਵਾਲੀ ਹਾਂ ਜੀ ਮੇਰੇ ਮੰਮੀ ਡਾਡੀ ਬਜ਼ੁਰਗ ਨੇ ਜੀ ਮੈਨੂੰ ਗਾਉਣ ਦਾ ਬਹੁਤ ਸ਼ੌਕ ਆ ਜੀ ਪਰ ਮੈਂ ਪੈਸਿਆਂ ਦੀ ਦਿੱਕਤ ਕਰਕੇ ਜੀ ਮੈਂ ਗਾਣਾ ਰਿਕਾਰਡ ਨਹੀਂ ਕਰ 파ਰੀ ਮੇਰੀ ਜਿਆਦਾ ਤੋਂ ਜਿਆਦਾ ਮਦਦ ਕਰੋ ਜੀ ਕੰਨਸ ਨੂੰ ਗਾ ਕੇ ਸੁਣਾਓ ਕੀ ਕਿਸ ਤਰ੍ਹਾਂ ਦਾ ਗਾਉਣਾ ਤੁਸੀਂ ਛੱਡ ਦਿਲਾਰੋ ਨਾ ਬੇਗਨ ਨੇ ਆਂਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਛੱਡ ਦਿਲਾਰੋ ਨਾ ਬੇਗਾਨਿਆਂ ਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਹਾਂ ਛੱਡ ਕੇ ਨਾ ਜਾਂਦੀ ਕੋਈ ਮਜਬੂਰੀ ਸੀ ਤਾਂ ਪਿਆਰ ਸੋਚ ਲੈਂਦੀ ਉਹ ਸਾਡੇ ਵੱਲੇ ਆਉਂਦਾ ਹੋਇਆ ਦਿਲ ਰੋਕ ਲੈਂਦੀ ਉਹ ਕੋਈ ਮਜਬੂਰੀ ਸੀ ਤਾਂ ਪਹਿਲਾ ਸੋਚ ਲੈਂਦੀ ਉਹ ਸਾਡੇ ਵੱਲ ਆਉਂਦਾ ਹੋਇਆ ਦਿਲ ਰੋਕ ਲੈਂਦੀ ਉਹ ਰੋਕ ਲੈਂਦੀ ਕਸਮਾਂ ਤੇ ਵਾਦਿਆਂ ਨੂੰ ਤਿੱਖੇ ਬੋਲਾ ਨਾਲ ਰੁਬੜ ਦੇ ਕੇ ਨਾ ਜਾਂਦੀ ਛੱਡ ਦਿਲਾਰੋ ਨਾ ਬੇਗਾਨੇ ਆਂਦੇ ਲਈ ਹੁੰਦੀ ਆਪਣੀ ਤਾਂ ਤੈਨੂੰ ਕਦੇ ਛੱਡ ਕੇ ਨਾ ਜਾਂਦੀ ਹਾਂ ਸਖ ਤੇਰੀ ਵਿੱਚੋਂ ਅੰਜੂ ਕਦੇ ਚੋਣ ਨਹੀਂ ਦੇਣਾ ਤੇਰੇ ਸਾਰੇ ਦੁੱਖ ਸੁੱਖ ਨੇ ਮੇਰੇ ਕੱਲੀ ਨੂੰ ਤੈਨੂੰ ਰੋਣ ਨਹੀਂ ਦੇਣਾ ਕੱਲੀ ਨੂੰ ਤੈਨੂੰ ਰੋਣ ਨਹੀਂ ਦੇਣਾ ਤੁਹਾਨੂੰ ਸਾਹਿਬ ਲੜਕੀ ਨਾਲ ਖੜੀ ਹੈ ਮਿਸਤਰੀਆਂ ਨਾਲ ਦਿਹਾੜੀ ਕਰਦੀ ਹੈ ਗਾਉਣ ਦਾ ਸ਼ੌਂਕ ਹੈ ਤੁਹਾਨੂੰ ਕਿਵੇਂ ਮਿਲੀ ਤੇ ਕੀ ਕਹਿਣਾ ਚਾਹੁੰਦੇ ਹੋ ਇਹ ਤਾਂ ਜੀ ਜਿਵੇਂ ਉਹ ਕੁੜੀ ਸੰਦੀਪ ਮੇਰੇ ਨਾਲ ਗਾਉਂਦੀ ਸੀ ਇਹਨਾਂ ਦੀ ਕਿਤੇ ਮੁਲਾਕਾਤ ਹੋਈ ਤਾਂ ਮੈਂ ਕੁੜੀ ਨਾਲ ਆਇਆ ਇਹ ਕੰਮ ਕਰਦੀ ਸੀ ਉਹਦੇ ਵੀ ਕੰਮ ਕਰਦੀ ਸੀ ਕਿਉਂਕਿ ਕਰਦੇ ਬਹੁਤ ਹਾਲਾਤ ਮਾੜੇ ਆ ਗਰੀਬੀ ਆ ਤੇ ਗੈਕੀ ਕੁੜੀ ਤੇ ਹੈਗੀ ਆ ਨਮੋਲ ਹੀਰਾ ਇਹਦੇ ਚੋਂ ਮੈਨੂੰ ਕੁਝ ਦਿਸਿਆ ਤਾਂ ਮੈਨੂੰ ਤਾਂ ਬਾਈ ਜੀ ਤੁਸੀਂ ਜਾਣਦੇ ਹੋ ਬਾਈ ਸੁਨੀਤੋ ਹਨ ਮੈਂ ਤੈਹ ਦਿਨ ਉਹਦੀ ਕੁੜੀ ਦੀ ਤਿਆਰੀ ਕਰਾ ਰਿਹਾ ਆ ਆਪਾਂ ਮਹੀਨੇ ਦੇ ਵਿੱਚ ਵਿੱਚ ਇੱਕ ਵਧੀਆ ਟਰੈਕੀ ਕੁੜੀ ਦਾ ਵੀਰਪਾਲ ਦਾ ਸੋਡੇ ਰੂਬਰੂ ਕਰਾਂਗੇ ਤੇ ਹੱਥ ਬੰਨ ਕੇ ਸਾਰੇ ਸਰੋਤਿਆਂ ਨੂੰ ਮੇਰੀ ਇਹ ਬੇਨਤੀ ਆ ਵੀ ਇਹ ਬੱਚੀ ਦੀ ਵੱਧ ਤੋਂ ਵੱਧ ਬਾਈ ਮਦਦ ਕਰੋ ਤੇ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰੋ ਕਿਉਂਕਿ ਇਹ ਬੱਚੇ ਦਾ ਹੌਸਲਾ ਵਧਾਈ ਹੋਊਗੀ ਭਾਈ ਜੀ ਜਿਹੜਾ ਇੱਕ ਟਰੈਕ ਕਰਨਾ ਉਹ ਤੇ ਕਿੰਨਾ ਖਰਚ ਆਊਗਾ ਘੱਟੋ ਘੱਟ ਜੇ ਕੋਈ ਦਾਨੀ ਸੱਜਣਾਂ ਜਾਂ ਕੋਈ ਬਾਹਰ ਬੈਠਾ ਵੀਰ ਕਰਨਾ ਚਾਹੁੰਦਾ ਹੋਵੇ ਜੇ ਕੋਈ ਦਾਨੀ ਸੱਜਣ ਕੋਈ ਹੈਲਪ ਕਰਨਾ ਚਾਹੁੰਦਾ ਭਾਈ ਜੀ ਘੱਟੋ ਘੱਟ 25 ਕੁ ਹਜ਼ਾਰ ਰੁਪਏ ਤਾਂ ਲਾ ਕੇ ਚੱਲੋ ਜੀ 25000 ਚ ਨਹੀਂ ਤਾਂ ਵੀਡੀਓ ਤੇ ਇਹਨਾਂ ਨਾਲ ਅਸੀਂ ਟਰੈਕ ਆ ਜੋ ਉਹ ਮੈਂ ਤਿਆਰ ਕਰ ਦੂੰ ਜਿਹੜੇ ਤਿਆਰੀ ਦੇ ਪੈਸੇ ਆ ਉਹ ਮੈਂ ਨਹੀਂ ਬੱਚੀ ਤੋਂ ਲੈ ਰਿਹਾ ਜਿਲੋਂ ਤਿਆਰੀ ਕਰਾ ਰਿਹਾ ਮੈਂ ਵੀ ਇਹਦੀ ਪੂਰੇ ਦਿਲੋਂ ਹੈਲਪ ਕਰ ਰਿਹਾ ਭਾਈ ਜੀ ਅੱਛਾ ਮੰਨ ਲਓ 25000 ਰੁਪਏ ਨਾਲੇ ਕੁੜੀ ਦੀ ਜ਼ਿੰਦਗੀ ਬਦਲ ਸਕਦੀ ਹੈ 25000 ਨਾਲ ਕੀ ਪਤਾ ਇਹ ਬੱਚੇ ਦੀ ਜਿਹੜੀ ਗਰੀਬੀ ਹੈ ਜਾਂ ਘਰ ਚ ਗਰੀਬੀ ਆ ਕਿਸੇ ਦੀ ਹੈਲਪ ਕਰਨਾ ਇਹ ਨਮੋਲ ਹੀਰਾ ਦੀ ਜ਼ਿੰਦਗੀ ਬਦਲ ਸਕਦੀ ਆ ਤੇ ਹੋਰ ਆਪਾਂ ਨੂੰ ਕੀ ਚਾਹੀਦਾ ਹੋਰ ਇਹ ਬੱਚੇ ਵਾਸਤੇ ਕੀ ਚਾਹੀਦਾ ਬਾਈ ਜੀ